ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਅੱਜ ਦੀ ਆਪਾਂ ਵੀਡੀਓ ਜੋ ਬਣਾਈ ਹੈ, ਉਹ ਹੈ ਸੰਪਰਦਾਨ ਕਾਰਕ ਇਕਵਚਨ ਤੇ ਭਾਗ 10ਵਾਂ। ਇਹਦੇ ਹੈ ਚਿੰਨ੍ਹ ਮੁਕਤਾ, ਹੇ, ਦੁਲਾਵਾਂ, ਤਿੰਨ ਨੇ। ਆਹ ਤਿੰਨੇ ਸ਼ਬਦ ਨੇ, ਗੁਰ, ਸੂਮੈ, ਸਤਿਗੁਰੇ, ਤਿੰਨੇ। ਸੋ ਸਾਧ ਸੰਗਤ, ਇਹਨਾਂ ਨੂੰ ਆਪਾਂ ਇਹਨਾਂ ਪੰਕਤੀਆਂ ਦੇ ਰਾਹੀਂ ਵਿਚਾਰ ਕਰਨੀ ਹੈ। ਇਹ ਗੁਰਬਾਣੀ ਦੇ ਵਿੱਚੋਂ ਪੰਕਤੀਆਂ ਲਈਆਂ ਗਈਆਂ ਨੇ, ਇਹਨਾਂ ਦੀ ਆਪਾਂ ਵਿਚਾਰ ਕਰਨੀ ਹੈ। ਪਹਿਲੀ ਹੈ ਆਪਾਂ ਦੁਲਾਵਾਂ ਦੀ ਕਰਦੇ ਹਾਂ। ਨਿੰਦਕ ਕੀ ਗਤ ਕਤਹੂ ਨਾਹੀ, ਖਸਮੈ ਏਵੇਂ ਭਾਣਾ। ਜੋ ਜੋ ਨਿੰਦ ਕਰੇ ਸੰਤਨ ਕੀ, ਤਿਉ ਸੰਤਨ ਸੁਖ ਮਾਨਾ। ਨਿੰਦਕ ਕੀ ਗਤ ਕਤਹੂ ਨਾਹੀ, ਖਸਮੈ ਏਵੇਂ ਭਾਣਾ। ਖਸਮੈ, ਖਸਮੇ ਨੂੰ ਐਵੇਂ ਭਾਣਾ। ਖਸਮੇ ਨੂੰ, ਇਹ ਕੀ ਹੈ ਜੀ? ਨੂੰ ਆ ਜਾਂਦਾ ਸੰਪਰਦਾਨ ਕਾਰਕ ਦੇ ਵਿੱਚ। ਇਹ ਦੁਲਾਵਾਂ ਆ ਗਈਆਂ, ਇਹ ਨੂੰ ਆ ਗਿਆ। ਇਸੇ ਬਲ ਤਿਸ ਬਾਪੇ ਜਿਨ ਹਉ ਜਾਇਆ, ਬਲਿਹਾਰ ਜਾਵਾਂ ਤਿਸ ਬਾਪੇ, ਬਾਪ ਤੋਂ, ਇੱਥੇ ਆ ਗਿਆ ਤੋਂ, ਪਾਪ ਤੋਂ, ਜਿਨ ਹਉ ਜਾਇਆ, ਪੰਚਾਂ ਤੇ ਮੇਰਾ ਸੰਗ ਚੁਕਾਇਆ। ਹਉ ਜਾਏ ਪੁੱਛਾਂ ਆਪਣੇ ਸਤਿਗੁਰੈ, ਸਤਿਗੁਰੈ ਭਾਵ ਸਤਿਗੁਰੇ ਨੂੰ, ਦੁਲਾਵਾਂ ਲੱਗੀਆਂ, ਸਤਿਗੁਰੇ ਨੂੰ, ਇਹਦਾ ਨੂੰ ਹੀ ਆਉਂਦਾ, ਸਤਿਗੁਰੇ ਨੂੰ। ਗੁਰ ਪੁੱਛ ਮਨ ਮੁਗਧ ਸਮਝਾਵਾਂ। ਅੱਗੇ ਆ, ਮਨਮੁਖ ਮਨ ਨਾ ਭਿਜਈ, ਅਤ ਮੈਲੇ ਚਿੱਤ ਕਠੋਰ। ਸੱਪੇ ਦੁੱਧ ਪਿਆਈਐ, ਅੰਦਰ ਵਿਸ ਨਿਕੋਰ। ਸੱਪੈ ਭਾਵ ਸੱਪ ਨੂੰ, ਸੱਪ ਨੂੰ ਇੱਕ ਵਚਨ ਹੈ, ਸੱਪ ਤੋਂ ਸੱਪੈ, ਸੱਪੇ ਨੂੰ, ਸੱਪੇ ਨੂੰ ਦੁੱਧ ਪਿਆਈਏ, ਅੰਦਰ ਵਿਸ ਨਿਕੋਰ। ਅੱਗੇ ਹੈ ਹੇ ਲੱਗਿਆ, ਆਹ ਹੇ ਦੀ ਆ ਗਈ, ਜਦੋਂ ਹੇ ਲੱਗਿਆ ਹੋਵੇ, ਇਹ ਇਹਦਾ ਚਿੰਨ੍ਹ ਹੇ। ਹੁਣ ਹੈ ਸੂਮਹਿ ਧਨ ਰਾਖਨ ਕੋ ਦੀਆ, ਸੂਮਹਿ, ਸੂਮ ਹੁੰਦਾ, ਸੂਮ ਜਿਹੜਾ ਹੁੰਦਾ, ਉਹਨੂੰ ਦਿੱਤਾ, ਸੂਮੇ ਨੂੰ ਧਨ ਰਾਖਣ ਕੋ ਦੀਆ, ਰੱਖਣ ਵਾਸਤੇ ਦਿੱਤਾ। ਮੁਗਧ ਕਹੈ ਧਨ ਮੇਰਾ, ਜਮ ਕਾ ਡੰਡ ਮੂੰਡ ਮਹਿ ਲਾਗੈ, ਖਿਨ ਮਹਿ ਕਰੇ ਨਿਬੇਰਾ। ਅੱਗੇ ਉਰਝ ਰਹਿਓ ਵਿਖਿਆ ਕੇ ਸੰਗਾ, ਮਨਹਿ ਵਿਆਪਤ ਅਨਕ ਤਰੰਗਾ। ਮਨਹਿ ਨੂੰ, ਮਨ ਨੂੰ ਵਿਆਪਦੇ ਨੇ ਅਨਕ ਤਰੰਗਾ। ਮਨਹਿ ਮਨ ਨੂੰ। ਹਰ ਗੁਰਹਿ ਭਾਣਾ ਦੀ ਵਡਿਆਈ। ਗੁਰਹਿ ਨੂੰ, ਗੁਰੂ ਨੂੰ, ਗੁਰਹਿ ਨੂੰ, ਹਰ ਹਰੀ ਨੇ ਗੁਰਹਿ ਨੂੰ ਭਾਣਾ ਦੀ ਵਡਿਆਈ, ਧੁਰ ਲਿਖਿਆ ਲੇਖ ਰਜਾਈ ਰਜਾਏ ਜੀਉ। ਅੱਗੇ ਕਹੈ ਸੁੰਦਰ ਸੁਣੋ ਸੰਤੋ ਸਭ ਜਗਤ ਪੈਰੀ ਪਾਏ ਜੀਉ। ਅੱਗੇ ਹੈ ਜੈਸੇ ਆਪਣੇ ਧਨੈ ਪ੍ਰਾਣੀ ਮਰਨ ਮਾਂਡੇ, ਧਨ ਵਾਸਤੇ, ਧਨ ਰੱਖਣ ਵਾਸਤੇ, ਧਨ ਨੂੰ ਰੱਖਣ ਵਾਸਤੇ ਮਰਨ ਮਾਂਡੇ, ਮਰਨ ਵਾਸਤੇ ਜਾਂਦਾ। ਤੈਸੇ ਸੰਤ ਜਨਾ ਰਾਮ ਨਾਮ ਨਾ ਛਾਡੇ। ਉਸੇ ਤਰ੍ਹਾਂ ਸੰਤ ਜਨਾ ਇਹ ਰਾਮ ਨੂੰ ਨਹੀਂ ਛੱਡਦੇ। ਅੱਗੇ ਹੈ ਮੁਕਤਾ। ਮੁਕਤਾ ਹੈ, ਇਹਨੂੰ ਕੋਈ ਲੱਗਿਆ ਨਹੀਂ ਹੁੰਦਾ ਔਂਕੜ, ਆਹ ਜਿਹੜਾ ਲਾਸਟ ਅੱਖਰ ਹੈ, ਇਹ ਮੁਕਤਾ ਹੁੰਦਾ। ਬਲਿਹਾਰੀ ਗੁਰ ਆਪਣੇ, ਇਹ ਮੁਕਤਾ ਆ ਗਿਆ। ਬਲਿਹਾਰੀ ਗੁਰ ਆਪਣੇ, ਬਲਿਹਾਰ ਜਾਂਦਾ ਗੁਰ ਆਪਣੇ ਗੁਰੂ ਤੋਂ, ਦਿਹਾੜੀ ਸਦ ਵਾਰ। ਜਿਨ ਮਾਨਸ ਤੇ ਦੇਵਤੇ ਕੀਏ, ਕਰਤ ਨ ਲਾਗੀ ਵਾਰ। ਅੱਗੇ ਜਿਉ ਤਰੁਨ ਭਰਤ ਪਰਾਨ, ਜਿਉ ਲੋਭੀਏ ਧਨ ਦਾਨ, ਜਿਉ ਦੂਧ ਜਲੇ ਸੰਜੋਗ, ਜਿਉ ਮਹਾ ਖੁਦਿਅਰਥ ਭੋਗ। ਇਸੇ ਤਰ੍ਹਾਂ ਜਿਉ ਮਾਤ ਪੂਤੈ ਹੇਤ, ਹਰ ਸਿਮਰ ਨਾਨਕ ਨੇਤ। ਸਤਿਗੁਰ ਨਾਨਕ ਭਗਤ ਕਰੀ ਇੱਕ ਮਨ, ਤਨ ਮਨ ਧਨ ਗੋਬਿੰਦ ਦੀਆ। ਗੋਬਿੰਦ ਮੁਕਤਾ ਹੈ ਨਾ, ਗੋਬਿੰਦ ਨੂੰ ਦਿੱਤਾ, ਗੋਬਿੰਦ ਨੂੰ ਦਿੱਤਾ। ਅੱਗੇ ਹੈਗਾ ਜਿਵੇਂ ਹੈ ਖਸਮੇ ਭਾਣਾ, ਖਸਮ ਨੂੰ ਚੰਗਾ ਲੱਗਾ। ਬਲ ਤਿਸ ਬਾਪੇ, ਤਿਸ ਬਾਪ ਤੋਂ ਸਦਕੇ, ਸਤਿਗੁਰੇ ਸਤਿਗੁਰ ਨੂੰ ਪੁੱਛਾ। ਸੱਪੇ ਦੁੱਧ ਪਿਆਈਏ, ਸੱਪ ਨੂੰ ਦੁੱਧ ਪਿਲਾਈਐ, ਸੱਪ ਨੂੰ ਦੁੱਧ ਪਿਲਾਈਐ। ਸੂਮੇ ਸੂਮ ਨੂੰ, ਸੂਮ ਨੂੰ ਮਨਹਿ ਵਿਆਪਤ ਤਰੰਗਾ, ਮਨ ਨੂੰ ਤਰੰਗ ਵਿਆਪਦੇ ਹਨ। ਗੁਰਹਿ ਭਾਣਾ, ਗੁਰੂ ਨੂੰ ਭਾਣਾ ਭਾਇਆ। ਬਲਿਹਾਰੀ ਗੁਰ, ਗੁਰੂ ਤੋਂ ਸਦਕੇ, ਸਦਕੇ ਜਾਣਾ। ਜਿਉ ਖੁਦਿਆਰਥ ਭੋਗ, ਜਿਵੇਂ ਭੁੱਖੇ ਨੂੰ ਭੋਗ ਦੀ ਲੋੜ ਹੈ, ਜਿਵੇਂ ਭੋਜਨ ਭੁੱਖੇ ਲਈ ਹੁੰਦਾ। ਤਾਂ ਅੱਗੇ ਹੈ, ਤਨ ਮਨ ਗੋਬਿੰਦ ਦਿਓ, ਸਰੀਰ ਗੋਬਿੰਦ ਨੂੰ ਦਿੱਤਾ। ਤਨ ਗੋਬਿੰਦ ਦਿਓ, ਤਨ ਜਿਹੜਾ ਹੈ ਉਹ ਗੋਬਿੰਦ ਨੂੰ ਹੈ, ਕਿਉਂਕਿ ਜਿਹੜਾ ਹੈਗਾ ਮੁਕਤਾ ਹੈ, ਇਸ ਕਰਕੇ ਮੁਕਤਾ ਇਹਨੂੰ ਦਿਓ, ਸਰੀਰ ਗੋਬਿੰਦ ਨੂੰ ਦਿੱਤਾ। ਸੋ ਸਾਧ ਸੰਗਤ, ਇਹ ਅੱਜ ਦੀ ਵੀਡੀਓ ਸੀ, ਇੰਨੀ ਕੁ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।